ਤੇ ਇੱਕ ਵੀਰ ਨੇ ਕਿਹਾ ਸੀ ਵੀ ਉੱਡਣ ਵਾਲੇ ਜਿਹੜੇ ਕਬੂਤਰ ਕਬੂਤਰੀਆਂ ਜਾਂ ਵੱਡੇ ਜੋੜੇ ਆ, ਉਹ ਕਿਉਂ ਅੱਡ ਰੱਖੀਦੇ ਆ ਬਾਈ? ਇਹ ਵੀ ਓਏ ਹੋਏ ਹੋਏ ਹੋਏ, ਅੰਦਰ ਹੋਰ ਗੰਦ, ਪਾਣੀ ਫੇਰ ਵੀ ਪੈ ਗਿਆ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਇਹਦੀ ਵੀਡੀਓ ਸ਼ੁਰੂ। ਤੇ ਮੀਂਹ ਅੱਜ ਬਹੁਤ ਜ਼ਿਆਦਾ ਪੈਂਦਾ ਪਿਆ ਹਨਾ, ਸਿਰਾ ਹੀ ਲੱਗਾ ਪਿਆ। ਤੇ ਮੈਂ ਗਿਆ ਵੀ ਸੀ ਉਹਦਾ ਭੋਗਪੁਰ ਵਾਲੀ ਸਾਈਡ ਤੇ, ਉਧਰੋਂ ਹੁਣੀ ਆਇਆ ਹਨਾ। ਤੇ ਵੀਡੀਓ ਇਹ ਛੋਟੀ ਹੋਈ ਆਊਗੀ ਤੁਹਾਡੇ ਨਾਲ, ਬਸ ਆਹ ਅੱਜ ਦੀ ਰੁਟੀਨ ਹੀ ਸਾਂਝੀ ਕਰਾਂਗੇ ਵੀ ਕੀ ਕੀ ਕਰਦੇ ਦਾਣਾ ਪਾਣੀ ਜਾਂ ਕਿੱਦਾਂ ਵੀ ਹਨਾ, ਜੋ ਵੀ ਆਪਾਂ ਪਾਉਣਾ। ਤੇ ਪਾਣੀ ਬਾਹਲਾ ਬਾਬਿਓ ਆਇਆ ਪਿਆ ਹਨਾ, ਪਾਣੀ ਵੀ ਮੀਂਹ ਪਿਆ ਹੀ ਬਹੁਤ ਆ। ਤੇ ਸਵੇਰ ਦਾ ਮੇਰੇ ਹਿਸਾਬ ਨਾਲ ਸਵੇਰ ਦਾ ਹੀ ਮਤਲਬ ਸ਼ੁਰੂ ਹੀ ਹੋਇਆ ਪਿਆ ਮੀਂਹ, ਹਟਿਆ ਨਹੀਂ ਹਜੇ ਤੱਕ ਹਨਾ। ਤੇ ਹਜੇ ਵੀ ਪਈ ਜਾਂਦਾ ਸਾਰੇ ਪਾਸੇ ਮੇਰੇ ਹਿਸਾਬ ਨਾਲ ਪੈਂਦਾ ਹੋਊਗਾ। ਮੈਂ ਭੋਗਪੁਰ ਟਾਂਡੇ ਤੱਕ ਜਾ ਕੇ ਆਇਆ, ਉਧਰ ਵੀ ਇਦਾਂ ਹੀ ਮੀਂਹ ਪੈਂਦਾ ਪਿਆ। ਤੇ ਆਜੋ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਪਹਿਲਾਂ ਦਾਣਾ ਦੂਣਾ ਮਿਕਸ ਕਰਕੇ, ਦਾਣਾ ਤਾਂ ਆਪਾਂ ਕੱਲ ਧੋਤਾ ਹੀ ਸੀਗਾ, ਤੇ ਹੁਣ ਦਾਣਾ ਪਾ ਦਈਏ, ਠੀਕ ਆ। ਤੇ ਆਜੋ ਬਾਬਿਓ। ਲਓ ਬਾਬਿਓ, ਟਾਈਮ ਹੋ ਗਿਆ 5 ਵਜੇ ਦਾ ਤੇ ਮੀਂਹ ਹਜੇ ਵੀ ਪਈ ਜਾਂਦਾ ਹਨਾ। 4:30 ਵਜੇ ਦਾ ਟਾਈਮ ਹੋਇਆ, ਸਵੇਰ ਦਾ ਮੀਂਹ ਪੈਂਦਾ ਪਿਆ ਬਿਨ ਨਾ ਆ ਗਿਓ। ਤੇ ਖੁੱਡੇ ਖਾਡੇ ਸਭ ਭਰਪੂਰ ਗਏ ਪਾਣੀ ਨਾਲ ਬਾਬਿਓ ਜਿੰਨੇ ਵੀ ਸੀ, ਠੀਕ ਆ। ਉੱਪਰਲੇ ਦੇਖਦਾ ਮੈਂ ਜਾ ਕੇ ਕੀ ਸਮਾਚਾਰ ਹੈ, ਕਿਉਂਕਿ ਬਾਛੜ ਇਦਾਂ ਆ ਪਰਨਾਲ ਪਿਛਲੇ ਜਿਹੜੇ ਆਪਾਂ ਉਹ ਰੋਸ਼ਨਦਾਨ 'ਚ ਰੱਖੇ ਆ ਨਾ, ਉਹਨਾਂ 'ਚੋਂ ਪੈਂਦਾ ਹੋਊਗਾ। ਤੇ ਆ ਜਿਹੜੀ ਆਪਾਂ ਮਿੱਟੀ ਮੁੱਟੀ ਪਾਈ ਸੀ ਬਾਬੇ, ਇੱਥੋਂ ਵੀ ਬਾਛੜ ਇੱਧਰਲੀ ਸੀ ਹਨਾ, ਤੇ ਪਾਣੀ ਆ ਕੇ ਸੋਦਾ ਹੀ ਗੰਦ, ਠੀਕ ਆ। ਹੁਣ ਸਾਰਾ ਕੰਮ ਵੱਧ ਗਿਆ। ਹੁਣ ਪਹਿਲਾਂ ਕੱਪੜੇ ਕੁਪੜੇ ਪਾਏ ਆ, ਕੱਪੜੇ ਲਾਹ ਕੇ ਆ ਕੇ ਦੂਜੇ ਪਾ ਕੇ ਆਈਏ ਇੱਥੇ ਜਿਹੜੇ ਆਪਾਂ ਕਬੂਤਰਾਂ ਕੋ ਪਾਈਦੇ ਆ। ਤੇ ਉੱਦਾਂ ਪਾਣੀ ਇਕੱਠਾ ਨਹੀਂ ਹੋਇਆ, ਸਿਲਣ ਸਿਲਣ ਜੀ ਆ ਗਈ, ਮਤਲਬ ਜਿੱਦਾਂ ਮਿੱਟੀ ਗਿੱਲੀ ਹੋ ਗਈ ਸਾਰੀ ਹਨਾ। ਤੇ ਚੱਕਣੀ ਪੈਣੀ ਹੁਣ ਮਿੱਟੀ ਸਾਰੀ ਚੱਕ ਕੇ, ਸਾਰਾ ਰੰਗ ਵੀ ਖਰਾਬ ਹੋ ਗਿਆ, ਇੰਨਾ ਮੀਂਹ ਆਇਆ। ਇਹਨਾਂ ਦਾ ਪਹਿਲਾਂ ਮੈਂ ਕੱਲ ਨੂੰ ਆਪਾਂ ਜੇ ਮੀਂਹ ਹਟਦਾ ਨਾ, ਪਹਿਲਾਂ ਇਲਾਜ ਕਰਨਾ ਹੀ ਕਰਨਾ ਬਾਬੇ। ਸਵੇਰ ਨੂੰ ਪਲਾਈ ਲਿਆ ਕੇ ਉੱਥੋਂ ਇਹਨਾਂ ਦੇ ਦਰਵਾਜ਼ੇ ਬਣਾਉਣੇ ਬਾਹਰੋਂ, ਜਿਹੜਾ ਪਾਣੀ ਅੰਦਰ ਨਾ ਆਵੇ, ਕਿਸੇ ਨਾ ਕਿਸੇ ਹੀਲੇ ਨਾਲ ਵੀ ਪਾਣੀ ਮਾਸਾ ਨਾ ਆਵੇ, ਉਹਨਾਂ ਦਾ ਹੱਲ ਆਪਾਂ ਕੱਲ ਨੂੰ ਕਰਨਾ ਹੀ ਕਰਨਾ ਆ, ਠੀਕ ਆ। ਤੇ ਉਹਦਾ ਕਬੂਤਰ ਸੁੱਕੇ ਆ ਸਾਰੇ ਹੀ, ਸਿਰਫ ਆ ਮਾਦੀਆਂ ਵਾਲੇ ਖੁੱਡੇ 'ਚ ਪਾਣੀ ਪਿਆ, ਉਹ ਪਰਲਾ ਖੁੱਡਾ ਵੀ ਆਪਣਾ ਸੁੱਕਾ ਹੀ ਆ। ਤੇ ਆਹ ਤਰਪਾਲ ਵੀ ਮੈਂ ਲਾ ਕੇ ਗਿਆ ਇੱਧਰ ਨੂੰ, ਪਰ ਫੇਰ ਵੀ ਚਲੋ ਮੀਂਹ ਪੈਂਦਾ ਬਹੁਤ ਪਿਆ ਨਾ ਹੁਣ ਵੀ, ਤੇ ਹਵਾ ਘੁੰਮੀ ਜਾਂਦੀ, ਕਦੀ ਇੱਧਰ ਦੀ ਵਾਛੜ ਹੋ ਜਾਂਦੀ ਆ, ਕਦੀ ਇੱਧਰ ਦੀ। ਉਹ ਮੈਂ ਦੇਖਦਾ ਮਾਦੀ ਇੱਕ ਬਾਹਰ ਬੈਠੀ ਆ ਤੇ ਬੂਹਾ ਹਵਾ ਨਾਲ ਬੰਦ ਹੋਇਆ, ਕਿਉਂਕਿ ਮੈਂ ਗਿਆ ਸੀ ਭੋਗਪੁਰ ਟਾਂਡੇ ਵਾਲੀ ਸਾਈਡ ਤੇ ਹਨਾ, ਤੇ ਉਧਰੋਂ ਆਉਂਦਿਆਂ ਆਉਂਦਿਆਂ ਕੰਮ ਲੇਟ ਹੋ ਗਿਆ। ਤੇ ਚਲੋ ਬਾਬਿਓ, ਪਹਿਲਾਂ ਮੈਂ ਉਹ ਕਬੂਤਰੀ ਅੰਦਰ ਵਾਣਾ, ਆਂਡਿਆਂ ਵਾਲੀ ਕਬੂਤਰੀ ਆ, ਗਿੱਲੀ ਹੋਈ ਪਈ ਬਾਹਰ। ਲੋ ਬਾਬਿਓ, ਦਾਣਾ ਪਾ ਲਈਏ ਤੇ ਦਾਣੇ ਦੇ ਵੀ ਮਾੜਾ ਮਾੜਾ ਪਾਣੀ ਪੈ ਗਿਆ, ਉਹ ਤਾਂ ਸੁੱਕਿਆ ਹੀ ਆ ਹਨਾ, ਕੱਲ ਆਪਾਂ ਧੋਤੇ ਵੀ ਸੀਗੇ। ਤੇ ਆਹ ਆਪਾਂ ਇੱਧਰਲੇ ਕਬੂਤਰਾਂ ਨੂੰ ਪਾਉਣ ਲੱਗੇ ਆ ਦਾਣਾ। ਅੱਜ ਦੂਜਾ ਖਤਮ ਹੋਇਆ ਆ ਤੇ ਕੱਲੀ ਕਣਕ ਹੀ ਲੱਗਾ ਪਾਉਣ ਹਨਾ। ਤੇ ਆਹ ਹੈਗੇ ਆਪਣੇ ਇੱਧਰਲੇ ਕਬੂਤਰਾਂ ਦੀ ਟਰੇ ਹੈਗੀ, ਇੱਧਰ ਰੱਖ ਦਿੰਦੇ ਆ। ਬਸ ਚੱਲਦੀ ਪਈ।
ਹਾਂਜੀ।
ਤੇ ਲਓ ਬਾਬਿਓ, ਇਹਦਾ ਕੱਪੜਾ ਕੁਪੜਾ ਲਾਈਏ ਤੇ ਫੇਰ ਦੇਖੀਏ ਅੰਦਰ ਕੀ ਸਵਾਲ ਆ। ਓਏ ਹੋਏ ਹੋਏ ਹੋਏ, ਅੰਦਰ ਹੋਰ ਗੰਦ, ਪਾਣੀ ਫੇਰ ਵੀ ਪੈ ਗਿਆ।
ਆ ਵੀ ਗੰਦਾ ਹੀ ਆ, ਖੁੱਡੇ ਵੀ ਸਾਰੇ ਗੰਦੇ ਹੋ ਗਏ ਆ ਤੇ ਰੰਗ ਕੀਤੇ ਦਾ ਵੀ ਕੋਈ ਫਾਇਦਾ ਨਹੀਂ ਹੋਇਆ। ਚੱਲ ਧੋ ਦਾਂਗੇ ਹੁਣ ਜਿੰਨਾ ਕੁ ਧੁੱਪ ਕੇ ਲੱਥ ਗਏ ਦਾਗ, ਨਹੀਂ ਤਾਂ ਦੁਬਾਰਾ ਫੇਰ ਰੰਗ ਕਰਨੇ ਪੈਣੇ ਆ ਬਰਸਾਤਾਂ ਸਹੀ ਹੁੰਦੀਆਂ ਤਾਂ। ਚਲੋ ਬਾਬਿਓ, ਦਾਣਾ ਪਾ ਕੇ ਮਿਲਦੇ ਆ। ਤੇ ਲੋ ਬਾਬਿਓ, ਆਹ ਹੀ ਕੁੱਜਾ ਚੱਕ ਕੇ ਤੇ ਇਸੇ ਹੀ ਪਾਣੀ ਨਾਲ ਆਪਾਂ ਆਹ ਟਰੇਆਂ ਟਰੂਆਂ ਜਿਹੀਆਂ ਧੋ ਲੈਂਦੇ ਆ, ਸਾਫ਼ ਹੀ ਪਾਣੀ ਆ ਕੁੱਜਿਆਂ 'ਚ ਹਨਾ। ਉੱਦਾਂ ਬਾਹਰੋਂ ਲਿਬੜ ਕੇ ਚਲੋ ਕੋਈ ਚੱਕਰ ਨਹੀਂ ਹਨਾ। ਤੇ ਆਹ ਟਰੇਆਂ ਚੰਗੀ ਤਰ੍ਹਾਂ ਧੋ ਕੇ ਤੇ ਹੁਣ ਇਹਨਾਂ ਦੇ ਵਿੱਚ ਆਪਾਂ ਦਾਣਾ ਦੂਣਾ ਬਾਬੇ ਉਹਨਾਂ ਨੂੰ ਪਾ ਦਿੰਦੇ ਆ ਸਾਫ਼ ਕਰਕੇ, ਕਿਉਂਕਿ ਵਿੱਚੋਂ ਗੰਦੇ ਬਹੁਤ ਹੋ ਗਏ ਆ ਖੁੱਡੇ। ਤੇ ਹੈਗੀ ਤਾਂ ਬਾਛੜ ਜੀ ਗਈ ਆ, ਬਾਕੀ ਮੀਂਹ ਤਾਂ ਬਾਹਲਾ ਪੈਣ ਡਿਆ, ਦੇਖ ਲਓ ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ ਹਨਾ। ਅੱਜ ਸਵੇਰ ਦਾ ਹੀ ਮੀਂਹ ਹਟਿਆ ਵੀ ਹਟਿਆ ਹੀ ਨਹੀਂਗਾ। ਤੇ ਆਜੋ ਬਾਬੇ ਹੁਣ ਥੱਲੇ ਦਾਣਾ ਪਾ ਲਈਏ ਹਨਾ। ਤੇ ਲਓ ਬਾਬੇ, ਇੱਧਰ ਜਿਹੜੀਆਂ ਮਾਦੀਆਂ ਆਪਣੀਆਂ ਥੋੜ੍ਹੀਆਂ ਢਿੱਲੀਆਂ ਮੱਠੀਆਂ ਜਿਹੀਆਂ ਹੋਈਆਂ ਸੀ ਹਨਾ, ਤੇ ਉਹਨਾਂ ਨੂੰ ਵੀ ਦਾਣਾ ਦੂਣਾ ਰੱਖ ਦਿੱਤਾ। ਤੇ ਹੁਣ ਆਹ ਚਿੜੀਆਂ ਵੱਲ ਵੀ ਦੇਖਦੇ ਆ, ਚਿੜੀਆਂ ਨੂੰ ਵੀ ਦਾਣਾ ਪਾਉਣਾ ਤੇ ਇੱਧਰ ਵੀ ਜੋੜਿਆਂ ਨੂੰ ਵੀ ਦਾਣਾ ਅੰਦਰ ਪਾ ਦਈਏ। ਇਹਨਾਂ ਦੀ ਟਰੇ ਅੰਦਰ ਹੀ ਪਈ ਆ ਹਨਾ, ਤੇ ਇਹਨਾਂ ਨੂੰ ਵੀ ਦਾਣਾ ਪਾ ਦਈਏ। ਤੇ ਹੁਣ ਬਾਅਦ ਚੋਂ ਦਾਣਾ ਦੂਣਾ ਪਾ ਕੇ ਇਹਨਾਂ ਦੇ ਪਹਿਲਾਂ ਕੁੱਜੇ ਧੋਈਏ, ਕੁੱਜੇ ਧੋ ਕੇ ਇਹਨਾਂ ਨੂੰ ਪਾਣੀ ਪਾ ਕੇ ਤੇ ਫਿਰ ਬਾਬਿਓ ਮਿਲਦੇ ਆ ਦੂਜੇ ਕਬੂਤਰਾਂ ਦੇ ਵਿੱਚ ਜਾ ਕੇ। ਤੇ ਲਓ ਬਾਬਿਓ, ਇੱਧਰ ਜੋੜਿਆਂ ਨੂੰ ਪੈ ਗਿਆ ਦਾਣਾ। ਤੇ ਹੁਣ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਆਜੋ ਉਧਰ ਦੂਜੇ ਖੁੱਡੇ 'ਚ ਜਾ ਕੇ।
ਬਾਬੇ ਲੋ ਤੁਹਾਡੇ ਕਮੈਂਟਾਂ ਦਾ ਜਵਾਬ ਦਈਏ, ਕਿਉਂਕਿ ਮੀਂਹ ਮੂੰਹ ਪੈਂਦਾ ਆ, ਅੱਜ ਵੀਡੀਓ ਬਣਨੀ ਛੋਟੀ ਹੋਈ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਮਤਲਬ ਆਹ ਤੁਸੀਂ ਕਬੂਤਰ ਗਿਫਟ ਕਰਨੇ ਆ ਜਾਂ ਜਿੱਦਾਂ ਵੀ, ਬਾਈ ਮੈਂ ਕੋਈ ਚੱਕਰ ਨਹੀਂ, ਭਾਵੇਂ ਇੱਕ ਇੱਕ ਹੀ ਦਵਾਂ, ਸਾਰੇ ਭਰਾਵਾਂ ਦਾ ਮਾਣ ਤਾਣ ਰੱਖ ਲਾਂਗੇ ਹਨਾ। 15-20 ਕਬੂਤਰ ਆ ਤੇ 15-20 ਕਬੂਤਰ ਆਪਾਂ ਦੇ ਦਿਆਂਗੇ ਜਿਹੜੇ ਵੀ ਬਾਈ ਆਪਾਂ ਨੂੰ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਕਿਹਾ ਸੀ। ਤੇ ਜਿਨ੍ਹਾਂ ਨੇ ਹੁਣ ਕਹਿਣਾ ਸ਼ੁਰੂ ਕੀਤਾ ਉਹਨਾਂ ਨੂੰ ਬੱਚੇ ਨਿਕਲਿਆ ਤੇ ਬੱਚੇ ਦੇ ਦੇਵਾਂਗੇ, ਦੇਣ ਦਾ ਕੋਈ ਚੱਕਰ ਨਹੀਂ, ਸਾਰਿਆਂ ਨੂੰ ਆਪਾਂ ਬੱਚੇ ਵੰਡ ਦਾਂਗੇ, ਕੋਈ ਚੱਕਰ ਨਹੀਂ ਹਨਾ। ਤੇ ਇਦਾਂ ਦਾ ਕੋਈ ਸੀਨ ਨਹੀਂ ਹੈਗਾ। ਪਹਿਲਾਂ ਇੰਨੇ ਕੁ ਬੱਚੇ ਆਪਾਂ ਪਹਿਲਾਂ ਜਿਹੜੇ ਬਾਈਆਂ ਨੇ ਆਪਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ ਕਿਹਾ ਹਨਾ, ਬਹੁਤ ਟਾਈਮ ਦੇ ਜਿਹੜੇ ਜੁੜੇ ਆ, ਉਹਨਾਂ ਦਾ ਪਹਿਲਾਂ ਮਾਣ ਤਾਣ ਰੱਖ ਲਈਏ ਤੇ ਉਹਨਾਂ ਨੂੰ ਦੇ ਕੇ ਬਾਅਦ 'ਚੋਂ ਤੁਹਾਨੂੰ ਵੀ ਬੱਚੇ ਕਢਾ ਕੇ ਆਪਾਂ ਦੇ ਦਿਆਂਗੇ, ਕੋਈ ਚੱਕਰ ਨਹੀਂ। ਤੇ ਇੱਕ ਵੀਰ ਨੇ ਕਿਹਾ ਸੀ ਵੀ ਉੱਡਣ ਵਾਲੇ ਜਿਹੜੇ ਕਬੂਤਰ ਕਬੂਤਰੀਆਂ ਜਾਂ ਵੱਡੇ ਜੋੜੇ ਆ ਉਹ ਕਿਉਂ ਅੱਡ ਰੱਖੀਦੇ ਆ। ਬਾਈ ਇਹ ਵੀ ਆਪਣਾ ਮਤਲਬ ਬੰਦੇ ਵਾਲਾ ਹੀ ਸੀਨ ਆ ਬਾਈ, ਠੀਕ ਆ। ਜਿੰਨਾ ਸੇਫ ਰਹੂਗਾ ਕਬੂਤਰੀਆਂ ਤੋਂ ਦੂਰ, ਜਿੱਦਾਂ ਬੰਦਾ ਵੀ ਜਨਾਨੀਆਂ ਤੋਂ ਦੂਰ ਰਹੂਗਾ ਤੇ ਓਨਾ ਹੀ ਸਹੀ ਰਹਿੰਦਾ ਹਨਾ। ਤੇ ਏਦਾਂ ਹੀ ਬਈ ਭਲਵਾਨ ਜਿਹੜਾ ਵੀ ਆ, ਭਲਵਾਨ ਤਾਂ ਹੀ ਘੁਲ ਸਕਦਾ ਹਨਾ, ਪੂਰੀ ਜੇ ਉਹਦੀ ਜਾਨ ਉਹਦੀ ਪੂਰੀ ਹਨਾ ਵਿੱਚ ਵਜੇ ਉਹਦੇ 'ਚ। ਤੇ ਇਸ ਕਰਕੇ ਕਬੂਤਰ ਜਿਹੜੇ ਉੱਡਣ ਵਾਲੇ ਆ ਉਹ ਅਲੱਗ ਰੱਖੀਦੇ, ਕਬੂਤਰੀਆਂ ਦੇ ਨਾਲ ਨਹੀਂ ਰੱਖੀਦੇ ਕਿ ਵਾਰ-ਵਾਰ ਜੋੜਾ ਲਾ ਕੇ ਉਹ ਆਪਦੀ ਮਤਲਬ ਐਨਰਜੀ ਨਾ ਖਰਾਬ ਕਰਨ, ਆਪਦਾ ਜੋ ਵੀ ਬੇਸ ਆਪਣੀ ਉਡਾਰ ਵੱਲ ਨੂੰ ਕਰਨ ਹਨਾ, ਉਹਨਾਂ ਦਾ ਧਿਆਨ ਉੱਧਰ ਹੀ ਰੱਖਵੇ ਬਸ। ਇਸ ਕਰਕੇ ਆਪਾਂ ਕਬੂਤਰੀਆਂ ਕਬੂਤਰ ਜਿਹੜੇ ਉਡਾਵੇ ਆ ਉਹ ਅਲੱਗ ਰੱਖੀਦੇ ਆ। ਜਿਹੜੇ ਵੱਡੇ ਕਬੂਤਰ ਕਬੂਤਰੀਆਂ ਜੇ ਉਹ ਵੀ ਅੱਡ ਕਰੀਏ ਤੇ ਉਹ ਵੀ ਬਾਈ ਉੱਡਣ ਵਾਲੇ ਕਬੂਤਰੀਆਂ ਦੇ ਵਿੱਚ ਵੱਡੀਆਂ ਕਬੂਤਰੀਆਂ ਨਹੀਂ ਪਾਈਦੀਆਂ ਤੇ ਉੱਡਣ ਵਾਲੇ ਵੱਡੇ ਕਬੂਤਰਾਂ 'ਚ ਵੀ ਵੱਡੇ ਕਬੂਤਰ ਨਹੀਂ ਪਾਈਦੇ, ਜਿਹੜੇ ਆਪਾਂ ਪੱਠੇ ਕਢਾ ਕੇ ਵੱਡੇ ਕੀਤੇ ਹੁੰਦੇ ਨਾ, 10 ਪਰ ਸਾਫ਼ ਕੀਤੇ ਹੁੰਦੇ, ਉਹ ਇਹ ਅਲੱਗ-ਅਲੱਗ ਹੀ ਬਾਈ ਸਾਰਾ ਰੱਖੀਦਾ ਹੁੰਦਾ। ਜਿਹੜੇ ਕਲੀਆਂ ਵਾਲੇ ਬੱਚੇ ਹੁੰਦੇ ਆ ਉਹ ਵੀ ਬਾਈ ਉਡਾਵਿਆਂ ਤੋਂ ਜਾਂ ਜੋੜਿਆਂ ਵਾਲਿਆਂ ਚੋਂ ਸਾਰਿਆਂ ਤੋਂ ਅਲੱਗ ਹੀ ਰੱਖਣੇ ਪੈਂਦੇ ਆ, ਨਹੀਂ ਤਾਂ ਬੱਚੇ ਜਿਹੜੇ ਛੋਟੇ ਹੁੰਦੇ ਆ ਉਹ ਦਾਣੇ ਨੂੰ ਬਹੁਤ ਪੈਂਦੇ, ਜਿੱਦਾਂ ਟੁੱਟ ਟੁੱਟ ਕੇ ਦਾਣੇ ਨੂੰ ਪੈਂਦੇ ਆ। ਤੇ ਉਹ ਫਿਰ ਜਿਹੜੇ ਆਪਣੇ ਉਡਾਵੇ ਵੱਡੇ ਕਬੂਤਰ ਵੀ ਹੁੰਦੇ 10 ਪਰ ਸਾਫ਼, ਉਹ ਵੀ ਫਿਰ ਹਰਕਤਾਂ ਉਹੀ ਕਰਨ ਲੱਗ ਪੈਂਦੇ ਆ ਜਿੱਦਾਂ ਬੱਚੇ ਕਰਦੇ ਹੁੰਦੇ ਵੀ ਆਵਾਗੁਣ ਦਾਣਾ ਹੀ ਖਾਈ ਜਾਣਾ ਹਨਾ।
ਇਸ ਕਰਕੇ ਬਾਈ ਇੱਕ ਖੁੱਡਾ ਬੱਚਿਆਂ ਦਾ ਅਲੱਗ ਹੁੰਦਾ ਕਲੀਆਂ ਵਾਲਿਆਂ ਦਾ, ਫੇਰ ਉੱਡਣ ਵਾਲੇ ਜਿਹੜੇ 10 ਪਰ ਸਾਫ ਆ ਨਰਾਂ ਦਾ ਵੱਖਰਾ ਤੇ ਮਾਦੀਆਂ ਦਾ ਵੱਖਰਾ। ਏਦਾਂ ਹੀ ਬਾਈ ਜਿਹੜੀਆਂ ਵੱਡੀਆਂ ਜੋੜੀਆਂ ਆ ਉਹ ਵੀ ਬਾਈ ਇਹ ਜੋੜੇ ਲਾਉਣ ਵਾਲਾ ਖੁੱਡਾ ਅਲੱਗ ਤੇ ਵੱਡੀਆਂ ਮਾਦੀਆਂ ਦਾ ਅਲੱਗ ਤੇ ਵੱਡੇ ਨਰਾਂ ਦਾ ਅਲੱਗ, ਠੀਕ ਹੈ। 7-8 ਖੁੱਡੇ ਚਾਹੀਦੇ ਫਿਰ ਜਾ ਕੇ ਗੇਮ ਬਣਦੀ ਆ ਨਾ। ਤੇ ਜੇ ਆਪਾਂ ਕਹੀਏ ਵਿੱਚ ਹੀ ਸਾਰਾ ਕੁਝ ਸਿੱਟੀ ਜਾਈਏ ਬਾਈ, ਉਹਨਾਂ ਗੇਮ ਖਰਾਬ ਹੋ ਜਾਂਦੀ ਹੈ, ਇੱਕ ਮਿਸ ਬਹੁਤ ਪੈਂਦੀ ਆ। ਹੁਣ ਆਪਾਂ ਤਾਂ ਤੁਹਾਡੇ ਸਾਹਮਣੇ ਖੁੱਡੇ ਵੀ ਕਾਫੀ ਆ, ਜੋੜੇ 2-2 3-3 ਜੋੜੇ ਲਾਈਦੇ ਇੱਕ ਖੁੱਡੇ ਦੇ ਵਿੱਚ ਵੀ ਜਿਹੜਾ ਮਿਸ ਨਾ ਪਵੇ, ਠੀਕ ਆ। ਜਾਲੀਆਂ 'ਚ ਵੀ ਲਾ ਲਈਦੀ ਆ ਤਾਂ ਡੋਲੀਆਂ 'ਚ ਵੀ। ਐਤਕੀ ਆਪਾਂ ਡੋਲੀਆਂ ਇੱਥੇ ਸਾਰੇ ਬਣਾ ਲੈਣੀਆਂ A to Z ਹਨਾ, ਵੀ ਜਿਹੜਾ ਇਹ ਪ੍ਰੋਬਲਮ ਨਾ ਆਇਆ ਕਰੂਗੀ ਮਿਸ ਮੂਸ ਵਾਲੀ। ਉੱਦਾਂ ਤਾਂ ਚਲੋ ਆਪਣੇ ਨਹੀਂ ਆਉਂਦੀ, ਆਪਾਂ ਜੋੜੇ ਹੀ ਥੋੜ੍ਹੇ ਥੋੜ੍ਹੇ ਲਾਉਂਦੇ ਆ, 4-4 5-5 ਕਰਕੇ ਲਾਈਦੇ ਆ, ਆਵਾ ਕੋਲ ਆਪਾਂ ਜੋੜਾ ਨਹੀਂ ਲਾਈਦਾ। ਤੇ ਜਦੋਂ ਵੀ ਜਿੱਦਾਂ ਮਤਲਬ ਬੱਚਾ 10 ਤੋਂ 12 ਦਿਨ ਦਾ ਹੋ ਜਾਂਦਾ, ਮੈਂ ਕਬੂਤਰੀਆਂ ਚੱਕ ਲੈਂਦਾ ਉਹਨਾਂ, ਫਿਰ ਇਕੱਲੇ ਕਬੂਤਰ ਹੀ ਬੱਚਾ ਪਾਲਦੇ। ਜਦੋਂ ਮਤਲਬ ਕਬੂਤਰੀਆਂ ਅੰਡੇ ਬੱਚੇ ਤੋਂ ਬਹਿਣੋਂ ਹਟ ਗਈਆਂ ਨਾ, ਵੀ ਪੂਰੇ ਪਰ ਪੂਰ ਮਾੜੇ ਮੋਟੇ ਆ ਗਏ ਵੀ ਬੱਚੇ ਤੇ ਹੁਣ ਨਹੀਂ ਬਹਿੰਦੀਆਂ, ਉਦੋਂ ਬਾਈ ਕਬੂਤਰੀਆਂ ਅਲੱਗ ਕਰ ਦੇਣੀਆਂ, ਕਬੂਤਰ ਹੀ ਇਕੱਲਾ ਬੱਚੇ ਪਾਲੂਗਾ, ਠੀਕ ਆ। ਤੇ ਬਾਕੀ ਬਾਈ ਠੀਕ ਆ, ਆਹੀ ਤੁਹਾਡੇ ਕਮੈਂਟਾਂ ਦੇ ਜਵਾਬ ਸੀ। ਬਾਕੀ ਜਿਨ੍ਹਾਂ ਨੇ ਬਾਈ ਰੋਜ਼ ਤੁਸੀਂ ਕਮੈਂਟ ਕਰਦੇ ਆ ਉਹਨਾਂ ਦਾ ਦਿਲੋਂ ਧੰਨਵਾਦ ਹੈ। ਤੇ ਬਾਈ ਡੇਲੀ ਕਮੈਂਟ ਕਰਿਆ ਕਰੋ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਮੈਂ ਸਾਰੇ ਵੀਰਾਂ ਦੇ ਕਮੈਂਟ ਪੜ੍ਹਦਾ ਹੁੰਦਾ ਤੇ ਕਮੈਂਟ ਤੁਹਾਡੇ ਬਹੁਤ ਸੋਹਣੇ ਹੁੰਦੇ ਆ। ਤੇ ਠੀਕ ਆ ਬਾਬਿਓ, ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ। ਤੇ ਜੇ ਵੀਡੀਓ ਵਧੀਆ ਲੱਗੀ ਤੇ ਬਾਬਿਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।